ਓਏ ਆ ਜਾ ਬਈ ਅੰਦਰ ਉੱਠ ਕੇ ਆ ਜਾ ਮਾੜਾ ਜਿਹਾ। ਕਿਹੜਾ ਮਾਲਕ ਕਿਹੜਾ ਉਰਾਂ ਹੋ ਯਾਰ।
ਉਹ ਚੱਲ ਇਹਦੇ ਪਰ ਜਾ।
ਲੈ ਸਾਈ ਕੱਢ ਬਾਈ।
ਦੱਸੋ ਜੀ।
ਦੱਸੋ ਜੀ ਦੱਸੋ, ਕਮਾਈ ਲਾਵਾਂ ਮੁੱਲ ਨਹੀਂ, ਤੁਸੀਂ ਦੱਸੋ ਆਪਦੇ ਲੋਕ ਜੀ ਲੈਣਾ ਤੁਸੀਂ ਨੇ ਹੈ।
7000।
7 ਕਹਿੰਦਾ ਜੀ।
ਸਰ ਕੋਈ ਨਾ ਦਾ ਭਾਵੇਂ ਪੰਜ ਲਾ ਦਿਓ ਜੀ, ਕੋਈ ਗੱਲ ਨਹੀਂ। ਉਹਦਾ ਆਪਾਂ ਤੈਨੂੰ ਰਾਜੂ ਪਤਾ ਲੈਣ ਦੇਣੀ ਮੰਗਦੇ ਸੀ।
ਨਹੀਂ ਬੰਦਾ ਸਿਆਣਾ ਇਹ ਨਹੀਂ ਕੋਈ ਟਪਾਰ ਵਾਲੀ ਗੱਲ ਨਹੀਂ ਕਰੀ, ਲੈਣ ਦੇਣੇ ਮੰਗੇ।
ਆਹਾ ਆਹਾ
ਬੱਚਾ ਵੀ ਸੁਨੱਖਾ ਹੈ।
ਚੱਲ 400 ਦਾ ਕਰਨਾ।
ਬਾਕੀ ਜਹੋਂ ਜੇ ਤੁਸੀਂ ਕਹੋ ਤਾਂ ਮੈਂ 19 21 ਕਰ ਦੇਣਾ।
ਆ 19 21 ਤਾਂ ਕਰਨੀ ਪਊਗੀ, ਐਵੇਂ ਤਾਂ ਸੌਦਾ ਹੀ ਨਹੀਂ ਬਣਦਾ।
ਹੁਣ 7000 ਦਾ ਤਾਂ ਨਾ ਤਾਂ ਇਹ ਦਿੰਦਾ ਨਾ ਇਹਦਾ 11 ਦਾ ਹੀ ਹੈ। ਕੱਚੀਆਂ ਗੱਲਾਂ ਦਾ ਕੀ ਫਾਇਦਾ ਕਿਉਂ ਜੀ?
ਹਾਂ ਹਾਂ,
9.5 ਦੀ ਤਾਂ ਇਹਨਾਂ ਨੇ ਕਿੱਡੀ ਕਾ ਨੇਮ ਨਹੀਂ, ਇਦੋਂ ਛੋਟੀ ਆ ਉਹ ਦਿੱਤੀ ਹੈ।
ਆ ਗਏ।
ਹਾਂ ਇਹ ਗੱਲ ਗਾਰੰਟੀ ਹੈ, ਚੰਗੀਆਂ ਬੱਕਰੀਆਂ ਦਾ ਬੱਚਾ ਤੈਨੂੰ ਮੈਂ ਗਾਰੰਟੀ ਦੇ।
ਉਹਦੇ ਜਿੱਡੀ ਇਹ ਪੱਠ ਦਾ ਤਾਂ ਮੁੱਲ ਵੱਧ ਹੀ ਹੁੰਦਾ ਫਿਰ।
ਕਿਹੜਾ ਪਿੰਡ ਆ ਬਈ ਤੁਹਾਡਾ? ਕਿਹੜਾ ਪਿੰਡ?
ਪਿੰਡ ਸੈਣਾ।
ਸਹਿਣਾ ਜੀ ਸਹਿਣਾ, ਇਹਨਾਂ ਦੇ ਮਾਲ ਬਥੇਰਾ ਇਹਨਾਂ ਲਵੇ ਘਰੇ ਆਪਦੇ।
ਚਲ ਫੜਾ।
ਆਹ ਨੰਬਰ ਲੈ ਲਾ ਆਪਣਾ। ਆਪਣੇ ਕੋਲ ਕਿਹੜਾ
ਲੈ ਨੰਬਰ ਵੀ ਲੈ ਜਾ,
ਲੋੜ ਹੀ ਨਹੀਂ ਨੰਬਰ ਦੀ ਤਾਂ।
ਇੱਕ ਅੱਧੀ ਆ।
ਕੁਛ ਲੈ ਜਾ ਨੰਬਰ। ਹਾਂ ਕੋਈ ਨੁਕਸ ਹੋਵੇ ਤਾਂ ਵੀ ਅਲਾ ਬੈਠੇ ਕਰਾਂ ਕੁਛ ਆਪਦੀ ਮਰਜ਼ੀ ਤੋਂ, ਕੋਈ ਹੋਰ
ਆਪਣੇ ਕੋਲ ਇੱਕ ਅੱਧੀ ਆ।
ਹਾਂ, ਕਰ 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 ਕਰ, ਕਰੋ ਕਰੋ।
ਲਾਉਂਗੇ ਤੁਸੀਂ ਕੁਛ, ਤੁਸੀਂ ਲਾਉਣਾ ਹੈ। 8000 ਦਾ ਦੇਵੋਗੇ ਜੀ?
ਨਹੀਂ ਜੀ, ਮੈਂ ਇੱਦਾਂ ਲੈਣ ਦੇਣ ਜਾਂ ਮੰਗਾ ਯਾਰ, ਭਾਈ ਜੀ ਮਰਨ ਵਾਲੇ।
ਲੈਣ ਦੇਣ ਫਿਰ ਮੈਨੂੰ ਰਸਤੇ ਪਾ ਦੇ।
ਇੱਕੋ ਹੀ ਗੱਲ, 10,500 ਰੁਪਏ ਦਾ ਬੱਕਰਾ ਦੀ।
ਹਾਂ
ਮੈਂ 500 ਹੀ ਟੁੱਟੋਗੇ ਯਾਰ।
ਹਾਂ ਹਾਂ ਹਾਂ।
ਬਾਈ ਮੇਰੀ ਗੱਲ ਸੁਣ, ਪੱਠਾਂ ਹੁੰਦੀਆਂ ਨੇ ਜਿਹੜੀਆਂ, ਇਹ ਮਹਿੰਗੀਆਂ ਹੁੰਦੀਆਂ ਬੱਕਰਿਆਂ ਤੋਂ, ਇਹ ਹੁਣ ਚੀਜ਼ ਤਾਂ ਤੁਹਾਨੂੰ ਪਤਾ
ਉਹਨੇ ਮਹਿੰਗੀਆਂ ਨਹੀਂ, ਨਹੀਂ ਸਾਡੇ ਬੱਕਰੇ ਹੀ ਮਹਿੰਗੇ ਹੁੰਦੇ ਆ। ਆਹ ਇਹ ਕਿਹੜਾ ਕਾਟ ਤੇ ਕਿਹੜੇ ਕਿਹੜੇ
ਇਹਨਾਂ ਨੇ ਨਸਲ ਵਧੀਆ, ਨਸਲ ਦੀ ਮਾੜੀ।
ਬਾਈ।
ਕਾਟ ਤੇ ਆ ਪੈ ਨਹੀਂ, 65,000 ਦਾ ਵੇਚਿਆ ਇਹ ਕਿਹੜਾ ਕਾਟ ਤੇ ਬੱਕਰਾ ਚਿੱਟਾ।
ਪੱਠ ਹਮੇਸ਼ਾ ਵਾਸਤੇ ਮਹਿੰਗੀ ਹੋਊਗੀ ਬੱਕਰੇ ਨਾਲੋਂ। ਚਲੋ ਉਹਨੇ ਫੜਾ ਜਨੇ ਦੀ ਪੱਠ ਦਿੱਤੀ ਹੈ।
9.5 ਦੀ ਪੱਠ ਦਿੱਤੀ ਹੈ, 9.5 ਲੈ ਲਓ।
ਨਹੀਂ, ਮੈਂ ਯਾਰ ਜਾਇਜ਼ ਹੀ ਆਖਿਆ ਯਾਰ।
ਅੱਛਾ
ਹਾਂ
ਜਮਾ ਜਾਇਜ਼ ਹੈ।
ਬਸ ਠੀਕ ਆ।
ਪੂਰੇ 10 ਦਿਨ ਲੈ ਜਾਓ ਯਾਰ।
ਨਹੀਂ ਨਹੀਂ, 10 ਦਾ ਨਹੀਂ ਲੈਣਾ।
ਹਾਂ, ਬਸ ਕਹਿਤਾ ਉਹ 10 ਦਾ ਕਹਿਤਾ,
ਬਾਬਾ ਸਹੀ ਰੇਟ ਲਾਤਾ ਨੇ।
ਨਹੀਂ, 10 ਦਾ ਨਹੀਂ ਲੈਣਾ।
ਬਸ ਕਹਿ।
ਨਹੀਂ, 10 ਨਹੀਂ ਲਾਉਣਾ, ਲਾਉਣਾ ਨਹੀਂ 10।
ਉਹ ਕਿਉਂ ਤੇਰੇ ਸਿਕੰਦਰਾ 9.5 ਕਹਿੰਦੇ ਨੇ।
ਹਾਂ ਹਾਂ,
ਬਸ 9 ਦਾ ਕਹਿੰਦਾ, 9.5 ਦਾ ਯਾਰ।
ਜਾ ਹੋ ਗਿਆ 200 ਘੱਟ 10,000 ਦਾ ਹੋ ਗਿਆ, ਕੁਛ ਨਹੀਂ ਹੁੰਦਾ, ਦੇ ਦੇ, ਤੈਨੂੰ ਨਾਰਾਜ਼ ਨਹੀਂ ਕਰਦੇ।
200 ਨਾ ਯਾਰ, ਕੀ ਹੋ ਜੂ?
ਉਹ ਤੇ ਕਰਦੇ ਯਾਰ ਬਾਈ।
ਆ ਗੂਗਲ ਪੇ ਕਰਾ ਲਾ ਬਾਈ।
ਫੋਨ ਪੇ, ਫੋਨ ਪੇ ਕਰਾ ਲਓਗੇ? ਇੱਕ ਮਿੰਟ ਯਾਰ।
ਨੰਬਰ ਲੈ ਆ, ਨੰਬਰ ਤੇ ਕਰ, ਕਾਟ ਵਾਲੇ ਨੰਬਰ ਤੇ ਕਰ। ਆਪਣਾ ਨੰਬਰ ਬਦਲਣਾ ਕਿਉਂ ਲੈਤਾ ਮੈਂ ਇਹੀ ਨੰਬਰ ਮੋਬਾਈਲ ਵੀ।
ਅੱਛਾ
ਹੈਗਾ, ਦੇ ਦੇ ਯਾਰ।
ਜੋੜਾ ਵਧੀਆ, ਜੋੜਾ ਨਹੀਂ ਮਾੜਾ, ਦੋਏ ਪੱਠ ਬੱਕਰਾ ਵਧੀਆ ਹੈ ਜੀ। ਬੱਕਰਾ ਸੋਹਣਾ ਹੈ ਨਾ, ਨਸਲ ਚੰਗੀ, ਕੰਨਾ ਕੁੰਨਾ।
ਠੀਕ ਹੈ, ਨਸਲ ਵੀ ਚੰਗੀ ਆ।
ਆ ਫੜੀ।
ਛੱਡ ਦੇ, ਛੱਡ ਦੇ, ਕਿਤੇ ਨਹੀਂ ਜਾਂਦਾ।
ਸਾਂਭਣ ਵਾਲੇ ਆ।
ਸਾਮੂ ਤਾਂ ਜੀ ਹੁਣ ਇਹ ਆਪੀ ਲੁੰਗ ਲੰਗ ਪਾਊ, ਕਿਉਂ ਗਾਂ ਠੰਡ ਉਤਰੂਗੀ, ਜੰਡੀ ਦਾ ਲੁੰਗ ਜੌਂ ਰਲਾ ਕੇ, ਤੇ ਅੱਜ ਕੱਲ ਗਰਮੀ ਚ ਇਹੀ ਸੌਦਾ ਵਧੀਆ ਰਹਿਣਾ।
ਇਹ ਵਧਣਾ ਚੀਜ਼ ਆ ਬਈ, ਵਧਣ ਵਾਲੀ। ਹੁਣ ਗਰਮੀਆਂ ਚ ਗਾਂ ਠੰਡਾ ਰਹਿਣੀ ਉਹ। ਬਾਈ ਆਪਣੇ ਖੇਤ ਚ ਢਾਣੀ ਆ ਨਹੀਂ ਵਧੀਆ।
ਅੱਛਾ,
ਤੇ ਇਹ ਕੁਛ ਨਹੀਂ ਖਾਂਦੇ ਹੁੰਦੇ ਵਿੱਚ, ਸਾਡੇ ਤਾਂ ਵਿੱਚ ਹੀ ਫਿਰੂਗਾ ਇਹ।
ਆ ਕਿਤੇ ਫਰੀ ਜਾਣਾ, ਇਹ ਤਾਂ ਇੰਨਾ ਨਹੀਂ ਨੁਕਸਾਨ ਕਰ।
ਖਾਣੇ ਕੀ ਆ, ਕੋ ਖਾਈ ਜਾਣੇ ਆ। ਨਹੀਂ, ਫਸਲ ਤਾਂ ਬਾਈ ਹੁਣ ਨਰਮਾ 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 ਤਾਂ ਖਾਂਦੇ ਹੀ ਨਹੀਂਗੇ। ਕੀ ਆਖਣਾ, ਦੋ ਚਾਰ ਮੂੰਹ ਮਾਰ ਲਏ, ਦੋ ਚਾਰ ਦਿਨ ਹੀ ਖਾਣਗੇ, ਉਸ ਤੋਂ ਬਾਅਦ ਖਾਣਾ ਬੰਦ ਹੋ ਜਾਂਦੇ ਆ।
ਹਾਂ, ਨੀਤ ਭਰ ਜਾਂਦੀ।
ਹਾਂ, ਫਿਰ ਆਪਦੀ ਮਰਜ਼ੀ ਦਾ ਹੀ ਖਾਣਗੇ ਵੀ ਕੀ ਕੁਛ ਖਾਣਾ ਅਸੀਂ।